ਅੱਜ ਨੈਸ਼ਨਲ ਹਾਈਵੇ ਰੋਡ ਫਿਲੌਰ ਤੇ ਜ- ਇੱਕ ਦਰਦਨਾਕ ਹਾਦਸਾ ਹੋ ਜਾਂਦਾ ਹੈ। ਇੱਕ ਟਰਾਲੀ ਭਰਿਆ ਟਰੈਕਟਰ ਲੈ ਕੇ ਨਾਲ ਜਲੰਧਰ ਤੋਂ ਆ ਰਹੇ ਸੀਗੇ, ਆਲੂਆਂ ਦੇ ਨਾਲ ਟਰਾਲੀ ਭਰੀ ਹੋਈ ਸੀਗੀ ਤੇ ਇੱਕਦਮ ਟਾਇਰ ਪੈਂਚਰ ਹੋਣ ਕਾਰਨ ਟਰੈਕਟਰ ਘੁੰਮ ਜਾਂਦਾ ਹੈ, ਜਿਸ ਜਿਸ ਦੇ ਨਾਲ ਮੌਕੇ ਤੇ ਦੋ ਹਿੱਸੇ ਹੋ ਜਾਂਦੇ ਹਨ ਟਰੈਕਟਰ ਦੇ ਤੇ ਉਸ ਦੇ ਨਾਲ ਭਾਰੀ ਜਾਮ ਲੱਗ ਜਾਂਦਾ ਹੈ, ਪਿੱਛੇ ਰੋਡ ਬੰਦ ਹੋ ਜਾਂਦਾ ਹੈ ਤੇ ਮੌਕੇ ਤੇ ਐਸਐਸਐਫ ਸੜਕ ਸੁਰੱਖਿਆ ਫੋਰਸ ਟੀਮ ਮੌਕੇ ਤੇ ਪਹੁੰਚ ਜਾਂਦੀ ਹੈ ਅਤੇ ਮੌਕਾ ਸੰਭਾਲਦੀ ਹੋਈ ਹੁਣ ਦੇ। ਹਾਂਜੀ ਭਾਈ, ਕੀ ਨਾਮ ਜੀ ਆਪਣਾ?
ਭਾਈ, ਮੇਰਾ ਨਾਮ ਮੱਖਣ ਹੈ ਜੀ। ਦੱਸ।
ਹਾਂਜੀ ਭਾਜੀ, ਇਹ ਹੈ ਜਿਹੜਾ ਹਾਦਸਾ ਹੋਇਆ ਹੈਗਾ ਨੈਸ਼ਨਲ ਹਾਈਵੇ ਰੋਡ ਤੇ, ਇਹ ਕਿਸ ਤਰ੍ਹਾਂ ਹੋਇਆ ਜੀ?
ਹਾਂਜੀ, ਇਹ ਭਾਜੀ ਆ ਰਹੇ ਸੀ ਆਲੂ ਲੈ ਕੇ, ਆ ਚੜਾਈ ਚੜਨ ਲੱਗੇ ਪੁਲ ਆਪਣੇ ਫਿਲੌਰ ਮਾਈਆਂ ਦੇ ਪੰਪ ਕੋਲ, ਤੇ ਚੱਕਦਮ ਟਾਇਰ ਪੈਂਚਰ ਹੋ ਗਿਆ ਭਾਈ ਵੱਡਾ ਇੱਕਦਮ ਹੀ, ਤਾਂ ਟਰੈਕਟਰ ਘੁੰਮ ਗਿਆ ਭਾਈ। ਹਾਂਜੀ,
ਤੇ ਤੁਸੀਂ ਆ ਕਿੱਧਰੋਂ ਰਹੇ ਸੀਗੇ?
ਭਾਈ ਆਪਣੇ ਇੱਧਰੋਂ ਆ ਰਹੇ ਸੀ, ਜਲੰਧਰ ਵਾਲੀ ਸਾਈਡ ਤੋਂ ਜਾ ਰਹੇ ਸੀ, ਲੁਧਿਆਣਾ ਨੂੰ ਜਾ ਰਹੇ ਸੀ।
ਤੇ ਟਰਾਲੀ ਕਿਸ ਤਰ੍ਹਾਂ ਓਵਰ ਓਵਰਲੋਡ ਹੋਇਆ ਜਾਂ ਜਾਂ
ਭਾਈ ਓਵਰਲੋਡ ਵੀ ਹੈ ਨਹੀਂ ਇੰਨਾ ਕਿ ਮਾਲ ਵੀ ਹੈ ਨਹੀਂ, ਠੀਕ ਹੀ ਆ, ਢਾਈ ਤਿੰਨ ਸੌ ਬੋਰੀਆਂ ਆ, ਪਰ ਇੱਕਦਮ ਹੀ ਧੱਕਾ ਵੱਜ ਗਿਆ, ਚੱਕਦਮ ਟਾਇਰ ਦੀ ਹਵਾ ਨਿਕਲ ਗਈ, ਜਿੱਦਾਂ ਪੈਂਚਰ ਹੋ ਗਿਆ।
ਮਤਲਬ ਇੱਕ ਸਾਈਡ ਦਾ ਟਾਇਰ ਵੱਡਾ ਪੈਂਚਰ ਹੋਣ ਕਾਰਨ ਤੁਹਾਡਾ ਟਰੈਕਟਰ ਘੁੰਮ ਗਿਆ।
ਪੈਂਚਰ ਹੋ ਗਿਆ ਵੱਡਾ ਟਰੈਕਟਰ, ਚੜਾਈ ਤੁਹਾਨੂੰ ਪਤਾ ਪੁਲ ਚੜਾ ਰਹੇ ਸੀ, ਚੱਕਦਮ ਘੁੰਮ ਗਿਆ ਜੀ।
ਇਸ ਦੇ ਨਾਲ ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਭਾਈ, ਨੁਕਸਾਨ ਤਾਂ ਬਚਾਅ ਹੋ ਗਿਆ ਜਾਨੀ, ਬਸ ਟਰੈਕਟਰ ਟੁੱਟ ਗਿਆ ਜੀ ਗੱਬੇ ਤੋਂ, ਹਿੱਸੇ ਦੋ ਹੋ ਗਏ ਨੇ।
ਔਰ ਹਿੱਸੇ ਦੋ ਹੋ ਗਏ।
ਹਾਂਜੀ, ਟਰੈਕਟਰ ਦਾ ਨੁਕਸਾਨ ਹੋ ਗਿਆ ਜੀ।
ਹਾਂਜੀ sir, national highway road Phillaur ਤੇ ਅੱਜ ਇੱਕ ਐਕਸੀਡੈਂਟ ਹੋਇਆ ਹੈਗਾ। ਟਰੈਕਟਰ ਜਿਸ ਵਿੱਚ ਆਲੂਆਂ ਦੇ ਨਾਲ ਭਰਿਆ ਹੋਇਆ ਟਰਾਲੀ ਲੈ ਕੇ ਆ ਰਿਹਾ ਸੀਗਾ ਨਾਲ ਤੇ ਉਹ ਘੁੰਮ ਗਿਆ।
ਜੀ।
ਕਿ ਕੀ ਕਹਿਣਾ ਚਾਹੋਗੇ ਇਸ ਬਾਰੇ?
ਇਹਦੇ ਵਿੱਚ ਸਾਨੂੰ ਇਸ ਐਕਸੀਡੈਂਟ ਸੰਬੰਧੀ ਸਾਨੂੰ ਕਿਸੇ ਰਾਹਗੀਰ ਨੇ ਵੀਰ ਨੇ ਕਾਲ ਕੀਤੀ ਸੀ ਤੇ ਮਈਆ ਵਾਲੇ ਪੁਲ ਤੇ ਜਾਮ ਲੱਗਾ ਹੋਇਆ। ਅਸੀਂ ਮੌਕੇ ਤੇ ਪਹੁੰਚ ਕੇ ਦੇਖਿਆ ਕਿ ਇਹ ਇੱਕ ਟਰੈਕਟਰ ਆ ਸੋਨਾਲੀਕਾ, ਜੋ ਕਿ ਬਿਲਕੁਲ ਬ੍ਰੈਂਡ ਨਿਊ ਆ, ਜਿਹਦਾ ਕਿ ਨੰਬਰ ਵੀ ਨਹੀਂ ਆਇਆ। ਪਿੱਛੇ ਡਬਲ ਚੱਕੀ ਆ, ਟਰਾਲੀ ਹੈ ਜੀ ਆਲੂਆਂ ਨਾਲ ਲੋਡ, ਤੇ ਇਹਨੂੰ ਅਹ, ਰਮਜ਼ਾਨ ਮੁਹੰਮਦ ਟਰੈਕਟਰ ਦਾ ਚਾਲਕ ਸੀ, ਚਲਾ ਰਿਹਾ ਸੀਗਾ, ਜਿਹਦੇ ਵਿੱਚ ਇਹਨੇ ਦੱਸਿਆ ਵੀ ਇੱਥੇ ਬ੍ਰਿਜ ਦੇ ਉੱਪਰ ਚੜ੍ਹਦੇ ਸਾਰ ਹੀ ਇਹ ਟਰੈਕਟਰ ਘੁੰਮ ਗਿਆ ਤੇ ਟਰੈਕਟਰ ਦੇ ਦੋ ਹਿੱਸੇ ਹੋ ਗਏ। ਲੇਕਿਨ ਬਟ ਬਚਾਅ ਇਸ ਗੱਲ ਦਾ ਰਿਹਾ ਕਿ ਕਾ- ਟਰੈਕਟਰ ਚਾਲਕ ਦੇ ਕੋਈ ਸੱਟ ਨਹੀਂ ਲੱਗੀ, ਇਸ ਚੀਜ਼ ਦਾ ਬਚਾਅ ਰਿਹਾ, ਪਰ ਟਰੈਕਟਰ ਬੁਰੀ ਤਰ੍ਹਾਂ ਨੁਕਸਾਨਿਆ ਗਿਆ, ਜੋ ਕਿ ਦੋ ਹਿੱਸਿਆਂ 'ਚ ਵੰਡਿਆ ਗਿਆ।
ਇਹ ਆ ਕਿੱਧਰੋਂ ਰਿਹਾ ਸੀ ਇੱਧਰ?
ਇਹ ਜਮਸ਼ੇਰ ਤੋਂ ਆ ਰਿਹਾ ਸੀ, ਜਲੰਧਰ 'ਚ ਪੈਂਦਾ ਜੀ ਜਮਸ਼ੇਰ ਪਿੰਡ, ਉੱਥੋਂ ਆਲੂ ਲੈ ਕੇ ਆ ਰਿਹਾ ਸੀ, ਲੁਧਿਆਣੇ ਸਾਈਡ ਜਾ ਰਿਹਾ ਸੀ। ਤੇ ਇਹਦੇ ਵਿੱਚ ਬਾਕੀ ਦੋ ਲਾਈਨਾਂ ਚੱਲਦੀਆਂ, ਦੋ ਲਾਈਨਾਂ ਬਲੌਕ ਨੇ ਤੇ ਇੱਕ ਲਾਈਨ ਚੱਲ ਰਹੀ ਆ। ਹਲਕਾ ਜਾਮ ਆ, ਬਾਕੀ ਇਹਨਾਂ ਦਾ ਮਾਲਕ ਆਉਂਦਾ ਹੈ ਤੇ ਅਸੀਂ ਹਾਈਡਰਾ ਮੰਗਾ ਕੇ ਇਹਨੂੰ ਸਾਈਡ ਤੇ ਕਰਵਾਉਂਦੇ ਹਾਂ।